ਅ, ਅੱਜ ਅ, ਅ, ਸਾਨੂੰ ਸਾਡੀ ਜਿਹੜੀ ਸੀਆਈਏ ਦੀ ਟੀਮ ਹੈ, ਸਾਨੂੰ ਇੱਕ ਇਨਫੋਰਮੇਸ਼ਨ ਸੀਗੀ ਕਿ ਅ, ਇੱਕ ਕੋਈ ਦੋ ਬੰਦੇ ਜਿਹੜੇ ਹੈਗੇ ਆ, ਉਹ ਰੈਕੀ ਕਰ ਰਹੇ ਨੇ ਕਿਸੇ ਸਿੰਗਰ ਦੀ, ਤਾਂ ਅ, ਤੇ ਉਹ ਇੱਕ ਮੋਟਰਸਾਈਕਲ ਦੇ ਉੱਤੇ ਘੁੰਮ ਰਹੇ ਨੇ। ਸਾਡੀ ਇਮੀਡੀਏਟਲੀ ਟੀਮ ਸੀ ਜਿਹੜੀ ਹੈਗੀ ਐਕਟੀਵੇਟ ਹੋ ਗਈਆਂ ਤੇ ਉਹਦੀ ਸਰਚ ਜਿਹੜੀ ਹੈਗੀ ਇਸ ਏਰੀਆ ਦੇ ਵਿੱਚ ਸ਼ੁਰੂ ਕਰਤੀ। ਤਾਂ ਇਹ ਸਰਚ ਦੌਰਾਨ ਜਦੋਂ ਇੱਕ ਮੋਟਰਸਾਈਕਲ ਜਦੋਂ ਆ ਰਿਹਾ ਸੀਗਾ, ਤਾਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਰੁਕਣ ਦੀ ਬਜਾਏ ਅ, ਉਹਨੇ ਮੋਟਰਸਾਈਕਲ ਭਜਾ ਲਿਆ ਤੇ ਭਜਾਉਂਦੇ ਭਜਾਉਂਦੇ ਨੇ ਉਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਜਿਹੜੀ ਸੀਗੀ ਉਹ ਕੀਤੀ। ਉਹਨੇ ਕਰੀਬ ਅ, ਹਜੇ ਇੱਕ ਦੋ ਰਾਊਂਡਸ ਹੀ ਫਾਇਰ ਕੀਤੇ ਸੀ। ਤਾਂ ਇਮੀਡੀਏਟਲੀ ਜਵਾਬ ਦੇ ਵਿੱਚ ਜਦੋਂ ਪੁਲਿਸ ਪਾਰਟੀ ਵੱਲੋਂ ਵੀ ਫਾਇਰਿੰਗ ਕੀਤੀ ਗਈ, ਤਾਂ ਅ, ਇੱਕ ਜਿਹੜਾ ਸੀਗਾ ਬੁਲੇਟ ਉਹਦੇ ਲੈਗ ਦੇ ਵਿੱਚ ਲੱਗਿਆ ਤੇ ਇਮੀਡੀਏਟਲੀ ਉਸ ਬੰਦੇ ਨੂੰ ਅ, ਜਿਹੜਾ ਸਿਵਲ ਹਸਪੀਟਲ ਜਿਹੜਾ ਹੈਗਾ ਰੈਫਰ ਕਰ ਦਿੱਤਾ ਗਿਆ ਤੇ ਉਹ ਇਸ ਟਾਈਮ ਤੇ ਜੇਰੇ ਇਲਾਜ ਹੈ। ਜਿਹੜਾ ਦੂਸਰਾ ਬੰਦਾ ਸੀ, ਉਹ ਮੌਕੇ ਤੋਂ ਭੱਜ ਗਿਆ। ਉਹਦੀ ਜਿਹੜੀ ਸਰਚ ਹੈ, ਉਹ ਸਾਡੀ ਪੁਲਿਸ ਪਾਰਟੀ ਵੱਲੋਂ ਇਮੀਡੀਏਟਲੀ ਜਿਹੜੀ ਚੱਲ ਰਹੀ ਹੈ।
ਤੇ ਕਿਹੜੇ ਗੈਂਗ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ?
ਅ, ਇਹ ਹਜੇ ਅਸੀਂ ਪ੍ਰੀਲਿਮਿਨਰੀ ਜਿਹੜੀ ਪੁੱਛਗਿੱਛ ਕੀਤੀ ਹੈ, ਉਸ ਦੇ ਮੁਤਾਬਕ ਇਹ ਬਨਵਾਰੀ ਪਾਲ ਨਾਮ ਦਾ ਬੰਦਾ ਹੈ, ਜਿਹੜਾ ਕਿ ਆਗਰਾ ਯੂਪੀ ਤੋਂ ਬਿਲੋਂਗ ਕਰਦਾ ਹੈ ਤੇ ਇਹ ਅੱਗੇ ਕੌਸ਼ਲ ਗੈਂਗ ਨਾਲ ਸੰਬੰਧਿਤ ਹੈ। ਤੇ ਇਸ ਦੇ ਨਾਲ ਨਾਲ ਜਿਹੜੀ ਮਾਲਪੁਰ ਹੁਸ਼ਿਆਰਪੁਰ ਵਿਖੇ ਅ, ਕਰੀਬ ਪੰਦਰਾਂ ਕੁ ਦਿਨ ਪਹਿਲਾਂ ਇੱਕ ਫਾਇਰਿੰਗ ਹੋਈ ਸੀਗੀ, ਜਿਹੜੀ ਇੱਕ ਪੈਰਲਲੀ ਅਗਲੇ ਦਿਨ ਸੈਕਰਾਮੈਂਟੋ ਵੀ ਫਾਇਰਿੰਗ ਹੋਈ ਸੀ, ਉਹ ਜਿਹੜੇ ਤਿੰਨ ਸ਼ੂਟਰਸ ਜਿਹੜੇ ਉਹਦੇ ਵਿੱਚ ਇਨਵੋਲਵਡ ਸੀਗੇ, ਉਹਨਾਂ ਚੋਂ ਇੱਕ ਇਹ ਸੀਗਾ।
ਸਰ, ਕਿ ਕੱਲ ਵੀ ਰਾਤੀ ਦੀ ਦੇਰ ਰਾਤ ਕਟਾਨੀ ਢਾਬੇ ਤੇ ਇੱਕ ਸਿੰਗਰ ਦੇ ਉੱਪਰ ਫਾਇਰਿੰਗ ਹੋਈ ਹੈ, ਉਸ ਨਾਲ ਕੋਈ ਰਿਲੇਸ਼ਨ ਇਹਦਾ ਆ ਰਿਹਾ?
ਨਹੀਂ, ਇਹ ਸੈਪਰੇਟ ਮੈਟਰ ਹੈ ਜੀ, ਉਹਦੇ ਨਾਲ ਇਹਦਾ ਕੋਈ ਰਿਲੇਸ਼ਨ ਨਹੀਂ ਹੈ। ਉਸ ਕੇਸ ਦੇ ਵਿੱਚ ਵੀ ਸਾਨੂੰ ਬੜੀ ਪੋਜ਼ਿਟਿਵ ਲੀਡਸ ਜਿਹੜੀਆਂ ਹੈਗੀਆਂ ਉਹ ਮਿਲੀਆਂ ਹੋਈਆਂ ਤੇ ਅਸੀਂ ਬਹੁਤ ਨੇੜੇ ਆ ਉਸ ਕੇਸ ਨੂੰ ਵੀ ਟਰੈਕ ਕਰਨ।
ਸਰ, ਕਿੰਨੇ ਕੁ ਬੰਦੇ ਸੀ?
ਅ, ਜਿਹੜੇ ਇਸ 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 ਕੇਸ ਦੇ ਵਿੱਚ ਇਹ ਦੋ ਬੰਦੇ ਸੀਗੇ, ਇੱਕ ਮੌਕੇ ਤੇ ਫੜਿਆ ਗਿਆ ਹੈ ਤੇ ਇੱਕ ਜਿਹੜਾ ਹੈਗਾ ਫਰਾਰ ਹੋ ਗਿਆ ਤੇ ਉਹ ਵੀ ਛੇਤੀ ਰਾਉਂਡ ਅਪ ਕਰ ਲਿਆ ਜਾਏਗਾ।
ਹਾਂਜੀ।
ਕੀ ਕਹੋਗੇ ਭਾਈ ਤੁਸੀਂ?
ਮੇਰੀ ਮੇਰੀ ਅਗਲੀ ਬੇਟੀ ਵੀ ਆ ਰਹੀ ਹੈ ਤੁਹਾਡੇ ਕੋਲ ਦੁਬਾਰਾ।
ਅੱਛਾ, ਭਾਜੀ ਸਾਡੇ ਮੋਹਾਲੀ ਦੇ ਵਿੱਚ ਪੁਲਿਸ ਅਫਸਰ ਨੇ। ਪਹਿਲਾਂ ਵੀ ਇਹਨਾਂ ਦੇ ਕਾਫੀ ਦੋਸਤ ਜਿਹੜੇ ਪੁਲਿਸ ਅਫਸਰ ਨੇ, ਉਹਨਾਂ ਦੇ ਬੱਚਿਆਂ ਦੇ ਅਸੀਂ ਵੀਜ਼ਾ ਲਿੱਤਾ ਹੈ। ਤੁਸੀਂ ਐਸਐਸਪੀ ਆਫਿਸ ਮੋਹਾਲੀ ਲੱਗੇ ਹੋਏ ਜੀ?
ਹਾਂਜੀ, ਮੈਂ ਮੀਡੀਆ ਡਿਪਾਰਟਮੈਂਟ ਚ ਵੀ ਹਾਂ।
ਮੀਡੀਆ ਡਿਪਾਰਟਮੈਂਟ ਚ ਨੇ। ਤੇ ਸੋ ਅਹ, ਇਹਨਾਂ ਦਾ ਚਲੋ ਪਹਿਲਾਂ ਵੀ ਇਹਨਾਂ ਦੇ ਦੋਸਤ ਜਿਹੜੇ ਬੱਚੇ ਉਹਨਾਂ ਦੇ ਗਏ ਨੇ, ਸਤਪਾਲ ਭਾਈ ਨੇ ਐਡਵਾਈਸ ਕੀਤਾ ਸੀ ਤੁਹਾਨੂੰ, ਇੰਸਪੈਕਟਰ ਸਤਪਾਲ ਸਿੰਘ ਜੀ ਨੇ।
ਹਾਂਜੀ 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 ਹਾਂਜੀ।
ਸੋ ਭਾਜੀ ਨੇ ਸਾਡੇ ਤੇ ਬੜਾ ਭਰੋਸਾ ਰੱਖਿਆ, ਚਲੋ ਸਟੈਪ ਬਾय ਸਟੈਪ ਇਹਨਾਂ ਦਾ ਵੀ ਵੀਜ਼ਾ ਲਾਉਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਸੋ ਜੇ ਤੁਸੀਂ ਆਪਣੇ ਬੱਚਿਆਂ ਨੂੰ ਕੈਨੇਡਾ ਭੇਜਣਾ ਚਾਹੁੰਦੇ ਹੋ, ਹੰਡਰਡ ਪਰਸੈਂਟ ਗਾਰੰਟੀ ਦੇ ਨਾਲ ਵੀ ਕੋਈ ਇੱਕ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ, ਵਧੀਆ ਤਰੀਕੇ ਨਾਲ ਵੀਜ਼ੇ ਲੱਗ ਰਹੇ ਨੇ। ਕੈਨੇਡਾ ਨੂੰ ਐਵੇਂ ਹੀ ਬਦਨਾਮ ਕਰੀ ਜਾਂਦੇ ਲੋਕ, ਬਹੁਤ ਵਧੀਆ ਤਰੀਕੇ ਨਾਲ ਵੀਜ਼ਾ ਲੱਗ ਰਿਹਾ। ਜੇ ਤੁਸੀਂ ਵਧੀਆ ਤਰੀਕੇ ਨਾਲ ਵੀਜ਼ਾ ਲੈਣਾ ਹੈ ਚੱਪ ਸਟੱਡੀ ਤੋਂ, ਤਾਂ ਸਾਡੇ ਮੋਹਾਲੀ ਜਾਂ ਜਲੰਧਰ ਆਫਿਸ ਤੁਸੀਂ ਆ ਸਕਦੇ ਹੋ। ਸਤਿ ਸ਼੍ਰੀ ਅਕਾਲ।